ਹਾਂਜੀ ਬਾਪੂ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਹਰਦੇਵ ਸਿੰਘ ਹੈ।
ਹਰਦੇਵ ਸਿੰਘ?
ਹਾਂਜੀ।
ਕੀ ਹੋਇਆ ਅੱਜ ਤੁਹਾਡੇ ਮਕਾਨ ਨੂੰ?
ਸਾਡੇ ਮਕਾਨ ਬਸ ਡਿੱਗਣੀ ਵਾਲਾ।
ਡਿੱਗਣ ਵਾਲਾ? ਕੋਈ ਹਿੱਸਾ ਡਿੱਗ ਗਿਆ ਅੱਜ?
ਬਾਥਰੂਮ ਡਿੱਗਿਆ, ਸ਼ਟਰ ਵੀ ਡਿੱਗਾ, ਇੱਕ ਵਾਰ ਢਾਹ ਲੱਗੀ ਹੈ, ਬਸ ਰਾਤ ਨੂੰ ਡਿੱਗੂਗਾ।
ਅੱਛਾ ਜੀ।
ਸਮਾਨ ਵਿੱਚੇ ਆ, ਆਹ ਮਾੜ ਮੋੜ ਜਿਹਾ ਸੀ, ਫਰਿੱਜ ਫਰੁੱਜ ਜਾਂ ਸਿਲੰਡਰ ਕੱਢਿਆ, ਦੋ ਪੱਖੇ ਕੱਢੇ ਬਸ ਹੋਰ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਹੜ੍ਹਾਂ ਦੇ ਦੌਰਾਨ?
ਨੁਕਸਾਨ ਸਰ ਤੁਹਾਨੂੰ ਸਾਰਾ ਸਮਾਨ ਵਿੱਚੇ ਆ।
ਸਾਰਾ ਸਮਾਨ ਵਿੱਚ ਹੀ ਆ?
ਸਾਰਾ ਸਮਾਨ, ਹਾਂਜੀ।
ਕੋਈ ਕੱਢਿਆ ਵੀ ਹੈ ਮਾੜਾ ਮੋਟਾ ਸਮਾਨ ਰੈਸਕਿਊ?
ਲੀੜਿਆਂ ਦੀ ਪੰਡ ਇੱਕ ਕੱਢੀ ਆ, ਤੁਹਾਨੂੰ ਦੱਸਿਆ, ਜਾਂ ਫਰਿੱਜ ਕੱਢੀ ਆ।
ਮਤਲਬ ਇਹ ਹਾਲਾਤ ਹਜੇ ਉਦਾਂ ਦੇ ਉਦਾਂ ਹੀ ਆ।
ਹਾਂਜੀ, ਉਦਾਂ ਉਦਾਂ ਸਭ ਉਦਾਂ ਹੀ ਜੀ।
ਮੰਗ ਕਰਨੀ ਚਾਹੁੰਦੇ ਸਮਾਜ ਸੇਵੀ ਜਥੇਬੰਦੀ ਤੋਂ ਕੋਈ?
ਹਾਂਜੀ, ਮੇਰੀ ਸੰਸਥਾਵਾਂ ਨੂੰ ਬੇਨਤੀ ਹੈ ਗਰੀਬ ਦੀ ਕਿ ਮੇਰੀ ਮਦਦ ਕੀਤੀ ਜਾਏ ਗਰੀਬ ਨੂੰ। ਸੱਚੇ ਪਾਤਸ਼ਾਹ, ਪੈਲੀ ਜਿਹੜੀ ਉਹ ਬੇਕਾਰ ਹੋ ਗਈ ਆ, ਰੇਤਾ ਚੜ੍ਹ ਗਈ ਹੈ ਜੀ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੈਨੂੰ ਗਰੀਬ ਨੂੰ ਦਿੱਤਾ ਜਾਵੇ। ਬਹੁਤ ਨੁਕਸਾਨ ਹੋਇਆ ਸਰ।
ਹਾਂਜੀ ਦੋਸਤੋ, ਪਿੰਡ ਮੁਹੰਮਦਾਬਾਦ ਵਿਖੇ ਖੜੇ ਆ ਕਿ ਜਿਹੜਾ ਆ ਵੀਰ ਬਲਦੇਵ ਸਿੰਘ ਦੇ ਘਰੇ ਪਹੁੰਚੇ ਆ, ਜਿਹਨੂੰ ਢਾਹ ਲੱਗ ਚੁੱਕੀ ਆ। ਆਪ ਜੀ ਦੇਖ ਸਕਦੇ ਜੀ ਘਰ ਨੂੰ, ਤੇ ਘਰ ਕਿਸੇ ਸਮੇਂ ਵੀ ਰੁੜ ਸਕਦਾ। ਤੇ ਜਿਹੜੀ ਸਥਿਤੀ ਆ ਉਹ ਬਹੁਤ ਹੀ ਜ਼ਿਆਦਾ ਗੰਭੀਰ ਆ। ਪਿੱਛੇ ਦੇਖ ਸਕਦੇ ਤੁਸੀਂ ਸਮੁੰਦਰ ਦੇ ਤਰ੍ਹਾਂ ਦੀਆਂ ਲਹਿਰਾਂ ਜਿਹੜੀਆਂ ਉਹ ਚੱਲਣ ਡਈਆਂ ਵਾ। ਇਹ ਜਿਹੜਾ ਆਪਣੇ ਇਲਾਕੇ ਦੇ ਵਿੱਚ ਆਣ ਕੇ ਤੇ ਸਾਨੂੰ ਇੰਜ ਨਹੀਂ ਲੱਗ ਰਿਹਾ ਕਿ ਅਸੀਂ ਆਪਣੇ ਹੀ ਇਲਾਕੇ ਦੇ ਵਿੱਚ ਆਏ ਆ। ਜਦੋਂ ਇੱਥੇ ਪਹੁੰਚੇ ਆ ਤੇ ਜਿਹੜੇ ਸਾਡੇ ਅੱਠ ਨੌ ਘਰ ਆ, ਉਹ ਸਾਨੂੰ ਦਿਖੇ ਹੀ ਤੱਕ ਨਹੀਂ ਕਿ ਜਿਹੜੇ ਇੱਥੋਂ ਮਿਟ ਹੀ ਗਏ ਆ। ਅੱਗੇ ਆਪ ਜੀ ਦੇਖ ਸਕਦੇ ਜੀ ਕਿ ਜਿਹੜੀ ਗਾਰ ਆ ਘਰ ਦੇ ਵਿੱਚ ਕਿੰਨੇ ਵੱਡੇ ਪੱਧਰ ਤੇ ਗਾਰ ਚੜ੍ਹੀ ਹੋਈ ਆ। ਤੇ ਜਿਹੜਾ ਇਸ ਬਾਪੂ ਦਾ ਜਿਹੜਾ ਥੋੜਾ ਬਹੁਤਾ ਬਚਿਆ ਸਮਾਨ ਲੈਣ ਆਏ ਆ, ਤੇ ਜਿਹੜਾ ਸਮਾਨ ਆ ਉਹ ਸਾਰਾ ਅੰਦਰ ਖਰਾਬ ਹੋ ਚੁੱਕਾ ਤੇ ਗਲ ਚੁੱਕਾ, ਸੜ ਚੁੱਕਾ ਸਮਾਨ ਆ ਜਿਹੜਾ ਬਹੁਤ ਬੇਸ਼ਕੀਮਤੀ ਸਮਾਨ ਸੀ। ਤੇ ਜਿਹੜਾ ਨੁਕਸਾਨ ਬਹੁਤ ਜ਼ਿਆਦਾ ਵਾ। ਵੀਰੋ, ਇਸ ਬਾਪੂ ਦੀ, ਬਲਦੇਵ ਸਿੰਘ ਦੀ ਵੱਧ ਤੋਂ ਵੱਧ ਸਰਕਾਰ, ਪ੍ਰਸ਼ਾਸਨ ਹੈਲਪ ਕਰੇ ਤਾਂ ਜੋ ਫੇਰ ਵਿਚਾਰਾ ਪੈਰਾਂ ਸਿਰ ਖੜਾ ਹੋ ਸਕੇ।